ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆ ਰਹੇ ਕਿ ਸਾਡੇ ਸ਼ਹਿਰ 'ਚ DAP ਖਤਮ ਹੋ ਗਈ, ਸਾਨੂੰ DAP ਨਹੀਂ ਮਿਲ ਰਹੀ। ਕਿਸਾਨ ਦੋਸਤੋ, ਕੀ ਆਪਾਂ ਜਲਦਬਾਜ਼ੀ ਨਹੀਂ ਕਰ ਰਹੇ? ਮਾੜਾ ਸੋਚਿਓ ਜੋ। ਦੇਖੋ, DAP ਤਾਂ ਤੁਹਾਡੇ ਕੋਲੇ ਆਉਣੀ ਹੈ, ਆਊਗੀ। ਅੱਛਾ, ਤੁਹਾਡੇ ਵਾਸਤੇ ਨਹੀਂ ਆਉਣੀ। 125 ਕਰੋੜ ਤੋਂ ਉੱਪਰ ਜਨਸੰਖਿਆ ਭਾਰਤ ਦੀ, ਉਹਦਾ ਢਿੱਡ ਭਰਨਾ ਹੈ। ਕੇਂਦਰ ਸਰਕਾਰ 80 ਕਰੋੜ ਲੋਕਾਂ ਨੂੰ ਫ੍ਰੀ ਅਨਾਜ ਦਿੰਦੀ ਹੈ, ਹਰ ਮਹੀਨੇ ਉਹ ਅਨਾਜ ਦਿੰਦੇ ਹੈ। ਉਸ ਅਨਾਜ ਦੀ ਪੂਰਤੀ ਕਰਨੀ ਇਹਨਾਂ ਨੇ। ਜੇ ਤੁਹਾਡੀ ਕਣਕ ਬੀਜੀ ਨਾ ਜਾਊਗੀ ਤਾਂ ਇਹਨਾਂ ਦੇ ਤਾਂ ਭਾਂਡੇ ਵੱਜਣਗੇ ਮੂਧੇ। ਤਾਂ ਕਣਕ ਹਰ ਹਾਲਤ 'ਚ ਬੀਜੀ ਜਾਊਗੀ ਅਤੇ ਕਣਕ ਵਾਸਤੇ ਜਿਹੜੀ ਹੈਗੀ ਹੈ DAP ਦੀ ਸਪਲਾਈ ਵੀ ਆਊਗੀ। ਹਰ ਸਾਲ ਆਪਾਂ DAP ਜਿਹੜੀ ਹੈਗੀ ਹੈ ਬਾਹਰ ਦੇ ਦੇਸ਼ਾਂ 'ਚੋਂ ਇੰਪੋਰਟ ਕਰਦੇ ਹਾਂ, ਐਤਕੀਂ ਵੀ ਆਪਾਂ ਇੰਪੋਰਟ ਕਰ ਰਹੇ ਹਾਂ। ਪਰੰਤੂ ਹੁਣ ਹੋਇਆ ਕੀ? ਦੇਖੋ, ਜਿੱਥੇ ਕੁਛ ਦਿਨ ਪਹਿਲਾਂ ਅਸੀਂ ਰੌਲਾ ਪਾ ਰਹੇ ਸੀਗੇ ਕਿ ਹਾਏ DAP ਨਕਲੀ, ਕਿਸਾਨਾਂ ਦੇ ਫੋਨ ਇਹੋ ਜਿਹੇ ਆ ਰਹੇ ਸੀ, ਮੇਰੇ ਘਰੇ DAP ਪਈ ਹੈ, ਕਿਤੇ ਨਕਲੀ ਤਾਂ ਨਹੀਂ, ਕਿਤੇ ਮੈਂ ਫਸ ਤਾਂ ਨਹੀਂ ਗਿਆ। ਤਾਂ ਉਹ ਇਹੋ ਜਿਹਾ ਚੱਕਰ ਵੀ ਰਚਿਆ ਗਿਆ, ਇਹੋ ਜਿਹਾ ਪ੍ਰਚਾਰ ਕੀਤਾ ਗਿਆ 5-7 ਦਿਨ ਦੇ ਵਿੱਚ ਕਿ ਕਿਸਾਨ ਵੀਰਾਂ ਨੇ ਕੀ ਕੀਤਾ ਕਿ ਉਹ ਜਿਹੜੀ ਵੀ ਮਿਲਦੀ ਹੈ ਤੂੰ ਅੰਦਰ ਕਰ, ਨਕਲੀ ਨੁਕਲੀ ਛੱਡ ਪਰਾਂ, ਕੁਛ ਤਾਂ ਨਿਕਲੂਗਾ, ਅੰਦਰ ਕਰ। ਅੰਦਰ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਕਿਸਾਨ ਵੀਰ, ਉਹ ਕਮੈਂਟ ਦੇਖੋ ਉਸ ਵੀਡੀਓ 'ਤੇ ਪੜ੍ਹੋ ਜਿਹੜੀ ਪਹਿਲਾਂ ਪਾਇਆ ਸੀਗਾ, ਤਾਂ ਕਈ ਕਿਸਾਨ ਵੀਰਾਂ ਨੇ ਜਿੰਨੇ ਦੀ ਬੋਰੀ DAP ਹੈ ਓਨੇ ਓਨੇ ਦਾ ਨਾਲ ਸਮਾਨ ਖਰੀਦ ਲਿਆ। ਹੋਇਆ ਕੀ? ਸਿਰਫ ਇੱਕ ਪ੍ਰਚਾਰ। ਹੁਣ ਕਹਾਣੀ ਨੂੰ ਸਮਝੋ। ਇਸ ਸਮੇਂ ਜਿਹੜਾ ਹੈਗਾ ਬਾਜ਼ਾਰ ਦੇ ਵਿੱਚ DAP ਦੀ ਸਪਲਾਈ ਸ਼ੁਰੂ ਹੋ ਚੁੱਕੀ ਹੈ, ਠੀਕ ਹੈ। ਅਤੇ ਕਣਕ ਆਪਾਂ ਬੀਜਣੀ ਸ਼ੁਰੂ ਕਰਨੀ ਹੈ ਅਕਤੂਬਰ ਅਖੀਰ ਤੋਂ ਲੈ ਕੇ ਦਸੰਬਰ ਤੱਕ। ਦਸੰਬਰ ਸਾਰਾ ਮਹੀਨਾ ਬੀਜੀ ਜਾਣੀ, ਕਈਆਂ ਨੇ ਜਨਵਰੀ 'ਚ ਬੀਜਣੀ ਹੈ, ਪਰੰਤੂ ਜ਼ਿਆਦਾਤਰ ਹਿੱਸਾ ਨਵੰਬਰ ਮਹੀਨੇ ਦੇ ਵਿੱਚ ਬੀਜਿਆ ਜਾਣਾ ਹੈ। ਤਾਂ ਉਸੇ ਤਰੀਕੇ ਦੇ ਨਾਲ ਅਲੱਗ-ਅਲੱਗ ਕੰਪਨੀਆਂ ਨੂੰ ਜਿਹੜਾ ਹੈਗਾ ਸਪਲਾਈ ਪਲਾਨ ਜਿਹੜਾ ਹੈਗਾ ਬਣਿਆ ਹੁੰਦਾ ਹੈ ਅਤੇ ਕੰਪਨੀਆਂ ਨੇ ਆਪਣੀ ਜਿਹੜੀ DAP ਹੈਗੀ ਹੈ ਉਹ ਆਪਾਂ ਨੂੰ ਨਵੰਬਰ ਦੇ ਵਿੱਚ ਦਸੰਬਰ ਤੱਕ ਪੂਰਤੀ ਕਰ ਦੇਣੀ ਹੈ। DAP ਆਉਣੀ ਹੈ, ਹੌਲੀ ਹੌਲੀ ਸਪਲਾਈ ਜਿਹੜੀ ਹੈਗੀ ਹੈ ਹਰ ਇੱਕ ਜਿਵੇਂ ਜਿਵੇਂ ਜ਼ਰੂਰਤ ਹੈ ਉਸ ਹਿਸਾਬ ਨਾਲ ਸਪਲਾਈ ਹੋਣੀ ਹੈ। ਹੁਣ ਜਿਹੜੀ DAP October ਦੇ ਵਿੱਚ ਸਪਲਾਈ ਹੋਣੀ ਹੈ ਉਹਨੂੰ ਖਰੀਦਣ ਵਾਸਤੇ ਕਿਸਾਨ ਆ ਗਿਆ ਅਗਸਤ ਦੇ ਵਿੱਚ। ਅਕਤੂਬਰ 'ਚ ਹਜੇ DAP ਨੇ ਆਉਣਾ ਹੈ, ਉਹਨੂੰ ਕਿਸਾਨ ਅਗਸਤ ਦੇ ਵਿੱਚ ਖਰੀਦਣ ਆ ਗਿਆ ਅਤੇ ਉਹ ਕਿਸਾਨ ਨੂੰ DAP ਕਿਵੇਂ ਮਿਲ ਜੇਗੀ ਬਈ? ਉਹ ਸਗੋਂ ਤੋਂ ਆਹ ਟਾਈਮ 'ਤੇ ਅਸੀਂ ਕਣਕ ਵਾਲਿਆਂ ਨੂੰ ਪਿੱਛੇ ਹਟਣਾ ਚਾਹੀਦਾ ਸੀ ਵੀ ਆਲੂ ਵਾਲੇ ਭਾਈ ਪਹਿਲਾਂ DAP ਖਰੀਦ ਲਓ, ਪਰੰਤੂ ਜਦੋਂ ਅਸੀਂ ਸਾਰੇ ਹੀ ਬਾਜ਼ਾਰ 'ਚ ਆ ਗਏ ਤਾਂ ਅਸੀਂ ਕਾਲਾ ਬਾਜ਼ਾਰੀ ਵਧਾਤੀ।
ਤਾਂ ਦੋਸਤੋ, ਮੈਂ ਇਹ ਕਹਾਂਗਾ ਕਿ ਤੁਹਾਡੀ ਕਣਕ ਵਾਸਤੇ ਪ੍ਰੋਪਰ ਪੂਰੀ ਸਪਲਾਈ ਹਜੇ ਤੱਕ ਆਈ ਹੀ ਨਹੀਂ ਅਤੇ ਤੁਹਾਨੂੰ ਫਿਰ DAP ਕਿੱਥੋਂ ਮਿਲ ਜੇਗੀ? ਇਸ ਕਰਕੇ ਜਲਦਬਾਜ਼ੀ ਨਾ ਕਰੋ। ਮੈਂ ਮੰਨਦਾ ਹਾਂ ਕਿ ਪਿਛਲੇ ਸਾਲ ਕਈਆਂ ਵੀਰਾਂ ਨੂੰ DAP ਨਹੀਂ ਮਿਲੀ ਹੋਏਗੀ, ਲੇਟ ਮਿਲੀ ਹੋਏਗੀ, ਪਰੇਸ਼ਾਨ ਹੋਏ ਹੋਣਗੇ, ਪਰੰਤੂ ਜੇ ਹੁਣ ਨਾਲ ਟੈਗਿੰਗ ਵਾਲਾ ਸਮਾਨ ਲੈਣਾ ਹੈ, ਪਤਾ ਨਹੀਂ ਕੀ ਕੀ ਕੁਛ ਚੱਕਣਾ ਹੈ, ਤਾਂ ਮੁੜ ਇਹ ਤਾਂ ਜਦੋਂ ਮਰਜ਼ੀ ਲੈ ਲਓ DAP ਇਸ ਤਰ੍ਹਾਂ ਤਾਂ। ਰਹੀ ਗੱਲ, ਜੇ ਤੁਸੀਂ ਜਲਦਬਾਜ਼ੀ ਕਰਨੀ ਹੈ ਤਾਂ ਤੁਸੀਂ ਨੌਵੇਂ ਮਹੀਨੇ ਦੇ ਅਖੀਰ 'ਚ ਚੱਕ ਲਓ, 10ਵੇਂ ਮਹੀਨੇ ਦੇ ਸ਼ੁਰੂ 'ਚ ਚੱਕ ਲਓ। ਕਣਕ ਤਾਂ ਆਪਾਂ ਜਾ ਕੇ 11ਵੇਂ ਮਹੀਨੇ 'ਚ ਬੀਜਣੀ ਹੈ ਨਾ, ਤਾਂ ਸਾਡੇ ਕੋਲੇ ਟਾਈਮ ਹਜੇ ਪਿਆ ਹੈ। ਪਰੰਤੂ ਅਸੀਂ ਮਹੀਨਾ ਪਹਿਲਾਂ ਹੀ ਜੇਕਰ DAP ਬਾਜ਼ਾਰ 'ਚ ਚੱਕਣੀ ਸ਼ੁਰੂ ਕਰ ਦਿਆਂਗੇ ਤਾਂ ਫਿਰ ਤਾਂ ਬਾਜ਼ਾਰ ਦੇ ਵਿੱਚ ਉਲਟ ਪੁਲਟ ਹੋਣਾ ਹੀ ਹੋਣਾ ਹੈ ਅਤੇ ਉਹਦੇ ਕਰਕੇ ਜਿਹੜਾ ਸਾਡਾ ਆਰਥਿਕ ਨੁਕਸਾਨ ਵੀ ਹੋਣਾ ਅਤੇ ਕਈਆਂ ਬੰਦਿਆਂ ਨੇ ਤੁਹਾਨੂੰ ਜਿਹੜਾ ਹੈਗਾ ਰੱਦੀ ਮਾਲ ਵੀ ਵੇਚ ਜਾਣਾ, ਪਤਾ ਨਹੀਂ ਕੀ ਕੁ ਵੇਚ ਜਾਣਾ। ਇਸ ਕਰਕੇ ਹਜੇ ਤੀਕ ਜਿਹੜਾ ਹੈਗਾ DAP ਮਗਰ ਨਾ ਪਵੋ। ਤੁਸੀਂ ਨੌਵੇਂ ਮਹੀਨੇ ਦੇ ਅਖੀਰ ਜਾਂ 10ਵੇਂ ਮਹੀਨੇ ਦੇ ਸ਼ੁਰੂ ਦੇ ਵਿੱਚ ਵੱਧ ਤੋਂ ਵੱਧ DAP ਖਰੀਦਣ ਨੂੰ ਤਰਜੀਹ ਦੇਵੋ। ਹਜੇ ਤੀਕ ਜਿਹੜਾ ਹੈਗਾ ਰੁਕ ਜਾਓ। ਜੇ ਅਸੀਂ ਹੁਣੇ, ਕਿਉਂਕਿ ਬਾਜ਼ਾਰ 'ਚ ਸਾਡੇ ਲਈ ਪੂਰੀ DAP ਹਜੇ ਆਈ ਹੀ ਨਹੀਂ, ਜੇ ਆਈ ਨਹੀਂ ਤਾਂ ਫਿਰ ਸਾਨੂੰ ਹਰ ਇੱਕ ਨੂੰ ਕਿਵੇਂ ਖਾਦ ਮਿਲ ਸਕਦੀ ਡੀਐਲ ਦੀ? ਇਹ ਤਾਂ ਅਸੰਭਵ ਹੈ। ਇਸ ਲਈ ਸਬਰ ਤੋਂ ਕੰਮ ਲਵੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਆਹ ਟਾਈਮ ਪਤਾ ਹੁਣ ਕਾਹਦਾ ਹੈ? ਹੁਣ ਟਾਈਮ ਇਹ ਹੈਗਾ ਹੈ ਕਿ ਸਰਕਾਰ ਨੂੰ ਚਿੱਠੀਆਂ ਲਿਖੋ ਕਿ ਬਾਸਮਤੀ ਐਕਸਪੋਰਟ ਦੇ ਉੱਤੇ ਜਿਹੜਾ ਕੈਪ ਲਾਇਆ ਵਿਆ ਉਹ ਹਟਾਵੇ। ਧਿਆਨ ਦੇਵੋ ਬਾਸਮਤੀ ਦੇ ਕੈਪ ਦੇ ਉੱਪਰ, ਤਾਂ ਕਿ ਤੁਹਾਡੀਆਂ ਬਾਸਮਤੀ ਮਹਿੰਗੇ ਰੇਟ 'ਤੇ ਵਿਕੇ। ਅਸੀਂ ਹੁਣ ਸੁੱਤੇ ਪਏ ਪਏ ਹਾਂ, ਹੁਣ ਅਸੀਂ ਬੋਲ ਨਹੀਂ ਰਹੇ। ਬਾਸਮਤੀ ਸਾਡੀ ਬਾਜ਼ਾਰ 'ਚ ਆ ਜਾਊਗੀ, ਸਾਡੀ ਮਿੱਟੀ ਦੀ ਭਾਅ ਚੱਕੀ ਜਾਣੀ ਹੈ। ਜਦੋਂ ਬਾਸਮਤੀ ਵਪਾਰੀ ਕੋਲੇ ਚਲੀ ਗਈ, ਉਦੋਂ ਨੂੰ ਸਰਕਾਰ ਨੇ ਜਿਹੜੀ ਬਾਸਮਤੀ ਦਾ ਕੈਪ ਉਹ ਵੀ ਹਟਾ ਦੇਣਾ, ਉਹਦੀ ਅਗਲੇ ਦੀ ਸੋਨਾ ਬਣ ਜਾਣੀ ਹੈ, ਤੁਹਾਡੀ ਮਿੱਟੀ ਹੈਗੀ ਹੈ ਅਤੇ ਤੁਸੀਂ ਦੋਵੇਂ ਪਾਸਿਓਂ ਘਾਟਾ।